ਅਗਲੇ ਸ਼ਲੋਕ ਵਿੱਚ ਸਾਹਿਬਾਂ ਨੇ ਆਖਿਆ, ਕਬੀਰ ਲੇਖਾ ਦੇਨਾ ਸੋਹਿਲਾ, ਜਉ ਦਿਲ ਸੂਚੀ ਹੋਏ। ਸੂਚੀ ਦਾ ਅਰਥ ਹੈ ਕਿ ਸਾਫ਼ ਪਵਿੱਤਰ। ਮਹਾਰਾਜ ਨੇ ਆਖਿਆ, ਜਿਨ੍ਹਾਂ ਦੇ ਦਿਲ ਵਿੱਚ ਪਾਪ ਨੇ ਨਾ, ਆਪਾਂ ਇੱਕ ਪੰਜਾਬੀ ਦਾ ਮੁਹਾਵਰਾ ਪੜ੍ਹਦੇ ਹੁੰਦੇ ਸਾਂ, ਮੂੰਹ ਵਿੱਚ ਰਾਮ ਰਾਮ ਤੇ ਦਿਲ ਵਿੱਚ ਛੁਰੀ, ਇਹ ਪੜ੍ਹਦੇ ਸਾਂ। ਇਹਦਾ ਮਤਲਬ ਬੰਦਾ ਜ਼ਬਾਨ ਤੋਂ ਕਹਿ ਰਿਹਾ ਮੈਂ ਧਰਮੀ ਹਾਂ, ਪਰ ਅੰਦਰ ਛੁਰੀ ਲੈ ਕੇ ਬੈਠਾ ਵੀ ਮੇਰੇ ਕਾਬੂ ਆਏ ਤੇ ਇਹਦਾ ਅੰਤ ਕਰਾਂ। ਮੈਂ ਕੱਲ੍ਹ ਨਾ ਇੱਕ ਕਹਾਣੀ ਪੜ੍ਹੀ, ਸ਼ਾਇਦ ਤੁਸੀਂ ਵੀ ਕਿਤੇ ਪੜ੍ਹੀ ਹੋਣੀ ਆ। ਉਹ ਕਹਿੰਦੇ ਇੱਕ ਬੰਦਾ ਬਾਜ਼ਾਰ ਵਿੱਚ ਗਿਆ ਤੇ ਉਹਨੇ ਜਾ ਕੇ ਕੀ ਵੇਖਿਆ ਵੀ ਬਾਜ਼ਾਰ ਵਿੱਚ ਇੱਕ ਬੰਦਾ ਤਿੱਤਰ ਵੇਚਦਾ ਪਿਆ ਸੀ। ਉਹਨੇ 100-200 ਤਿੱਤਰ ਇੱਕ ਜਾਲ ਵਿੱਚ ਪਾਇਆ ਤੇ ਬਿਠਾਇਆ, ਤੇ ਲੈਣ ਵਾਲੇ ਨੇ ਪੁੱਛਿਆ ਵੀ ਇਹਨਾਂ ਦਾ ਰੇਟ ਕੀ ਆ? ਤੇ ਵੇਚਣ ਵਾਲੇ ਨੇ ਪੁੱਛਿਆ ਵੀ ਇੱਕ ਤਿੱਤਰ 50 ਰੁਪਈਆਂ ਦਾ, 50 ਰੁਪਈਆਂ ਦਾ ਇੱਕ ਤਿੱਤਰ। ਉਹਨੇ ਆਖਿਆ ਠੀਕ ਆ। ਤੇ ਇੱਕ ਤਿੱਤਰ ਤਾੜਿਆ ਸੀ ਵੱਖਰਾ। ਉਹਨੇ ਪੁੱਛਿਆ ਇਹਦਾ ਕੀ ਰੇਟ? ਕਹਿੰਦਾ ਇਹਦਾ ਰੇਟ 500 ਰੁਪਈਆ। ਕਹਿੰਦਾ ਹੱਦ ਹੋ ਗਈ, ਇਹ ਵੀ ਤਿੱਤਰ, ਉਹ ਵੀ ਤਿੱਤਰ, ਪਰ ਆਹ ਤਿੱਤਰ ਤੂੰ 50 ਰੁਪਈਆਂ ਦਾ ਦੇਨਾ ਪਿਆ ਏ ਤੇ ਉਹ ਤਿੱਤਰ ਤੂੰ 500 ਰੁਪਈਏ ਦਾ ਦੇਨਾ ਪਿਆ, ਇਹਨਾਂ ਦਾ ਕੀ ਫਰਕ ਆ? ਉਹ ਕਹਿੰਦਾ ਫਰਕ ਇਹ ਆ ਵੀ ਉਹ ਮੇਰਾ ਪਾਲਤੂ ਆ, ਉਹਨੂੰ ਮੈਂ ਲਿਜਾ ਕੇ ਜਦੋਂ ਜੰਗਲ ਵਿੱਚ ਛੱਡਦਾ ਏ, ਉਹ ਆਪਣੀ ਬੋਲੀ ਬੋਲਦਾ ਏ ਤੇ ਆਹ ਵਿਚਾਰੇ ਭੋਲੇ ਭਾਲੇ ਉਹਦੇ ਜਾਲ ਵਿੱਚ ਉਹਦੀ ਬੋਲੀ ਸੁਣ ਕੇ ਆ ਜਾਂਦੇ ਆ। ਅਸਲ ਵਿੱਚ ਉਹ ਆਪਣੀ ਜਾਤੀ ਦੇ ਤਿੱਤਰਾਂ ਨੂੰ ਮੇਰੇ ਜਾਲ ਵਿੱਚ ਫਸਾ ਦਿੰਦਾ ਏ। ਉਹਨੂੰ ਮੈਂ ਖਾਣਾ ਵੀ ਸਪੈਸ਼ਲ ਦੇਨਾ ਏ, ਉਹਦਾ ਰੇਟ ਵੀ ਜ਼ਿਆਦਾ ਏ, ਕਿਉਂਕਿ ਉਹਨੇ ਆਪਣੇ ਨਾਲ ਦੇ ਬੰਦੇ ਫਸਾਏ ਆ। ਉਸ ਬੰਦੇ ਨੇ ਪਤਾ ਕੀ ਕੀਤਾ? 500 ਰੁਪਈਆ ਜੇਬ ਚੋਂ ਕੱਢਿਆ, ਕਹਿੰਦਾ ਲੈ ਲਾ। ਉਹਨੇ 500 ਲਿਆ, ਉਹ ਦੇ ਦਿੱਤਾ। ਉਹਨੇ ਉਸ ਵੇਲੇ ਸਾਹਮਣੇ ਧੌਣ ਮਰੋੜ ਦਿੱਤੀ। ਕਹਿੰਦਾ ਕੀ ਕੀਤਾ ਈ? ਕਹਿਣ ਲੱਗਾ ਜਿਹੜਾ ਆਪਣੇ ਜਾਤੀ ਦੇ ਨਾਲ ਦਿਆਂ ਨੂੰ ਫਸਾਉਂਦਾ ਹੋਵੇ, ਉਹਦੀ ਧੌਣ ਮਰੋੜ ਦੇਣੀ ਚਾਹੀਦੀ। ਫਿਰ ਸਮਝੋ, ਇੱਥੇ ਬਹੁਤ ਬੰਦੇ ਨੇ ਜਿਹੜੇ ਦੂਜਿਆਂ ਨੂੰ ਫਸਾ ਰਹੇ ਹੁੰਦੇ ਆ, ਕੋਈ ਗੱਲ ਨਹੀਂ, ਮੈਂ ਤੇਰਾ ਗਵਾਹ ਵਾਂ, ਤੂੰ ਆ, ਸਾਰਾ ਕੰਮ ਕਰਾ ਦਿਆਂਗੇ। ਜਦੋਂ ਵਿਚਾਰਾ ਇੱਥੇ ਪਹੁੰਚ ਜਾਂਦਾ, ਮੁੜ ਕੇ ਉਹ ਰੋਂਦਾ ਰਹਿੰਦਾ ਸਾਰੀ ਉਮਰ, ਤੇ ਨਾ ਫਸਾਉਣ ਵਾਲਾ ਹਾਲ ਪੁੱਛਦਾ ਤੇ ਨਾ ਸੱਦਣ ਵਾਲਾ ਹਾਲ ਪੁੱਛਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਹੀ ਕਹਿੰਦੇ ਆ। ਮਹਾਰਾਜ ਕਹਿੰਦੇ, ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੇ ਜਵਾਬ ਖੁਦਾਏ, ਦਫ਼ਤਰ ਲੇਖਾ ਨਿਗਸੈ, ਮਾਰ ਮੋਹਿ ਮੋਹਿ ਖਾਏ। ਫਿਰ ਅੱਗੇ ਆਖਿਆ, ਕਬੀਰ ਲੇਖਾ ਦੇਣਾ ਸੋਹਿਲਾ, ਜੋ ਦਿਲ ਸੂਚੀ ਹੋਏ। ਅਖੀਰ ਤੇ ਆਖਿਆ, ਲੇਖਾ ਦੇਣਾ ਸੌਖਾ ਹੋ ਜਾਂਦਾ ਜੇ ਬੰਦੇ ਦਾ ਦਿਲ ਸਾਫ਼ ਹੋਵੇ ਤੇ, ਕਿਉਂਕਿ ਉਸ ਸਾਚੇ ਦੀ ਬਾਣ ਮੈਂ ਪੱਲਾ ਨਾ ਪਕਰੇ ਕੋਇ। ਮਹਾਰਾਜ ਨੇ ਆਖਿਆ, ਜੇ ਦਿਲ ਸਾਫ਼ ਹੋਵੇ ਨਾ, ਜਿਹੜੇ ਬੰਦੇ ਨੇ ਕਿਸੇ ਦਾ ਕੁਝ ਨਹੀਂ ਦੇਣਾ, ਉਹ ਬਾਜ਼ਾਰ ਤੋਂ ਬੇਖੌਫ ਲੰਘਦਾ, ਉਹਨੂੰ ਕਾਹਦਾ ਡਰ? ਤੇ ਜਿਹਨੇ ਹਰ ਦੁਕਾਨ ਵਾਲੇ ਦੇ ਪੈਸੇ ਦੇਣੇ, ਉਹਨੂੰ ਬਾਜ਼ਾਰ ਤੋਂ ਲੰਘੇ ਤੇ ਜਿਹੜਾ ਮਰਜ਼ੀ ਵਾਜਾਂ ਮਾਰਦਾ, ਲੋਕ ਜਾ ਜਾ ਕੇ ਪੱਲਾ ਖਿੱਚ ਕੇ ਕਹਿੰਦੇ, ਭਾਊ ਮੇਰੇ ਪੈਸੇ ਦੇ ਕੇ ਜਾ। ਮਹਾਰਾਜ ਨੇ ਆਖਿਆ, ਜਿਹਦਾ ਦਿਲ ਸਾਫ਼ ਹੋ, ਉਹਨੂੰ ਲੇਖਾ ਦੇਣਾ ਸੌਖਾ ਹੈ। ਜਿਹੜਾ ਦਿਲ ਅੰਦਰ ਵਿਕਾਰ ਲੈ ਕੇ ਬੈਠਾ ਹੈ, ਉਹਦੇ ਜਮਦੂਤ ਵੀ ਪੱਲੇ ਖਿੱਚਦੇ ਨੇ ਉੱਥੇ। ਜਿਨ੍ਹਾਂ ਦਾ ਦਿਲ ਸਾਫ਼ ਹੈ, ਉਹਦਾ ਪੱਲਾ ਨਹੀਂ ਫੜਦਾ ਕੋਈ, ਉਹ ਲੇਖਾ ਦੇ ਕੇ ਸੌਖੇ ਤਰੀਕੇ ਨਾਲ ਪ੍ਰਵਾਨ ਹੋ ਜਾਂਦਾ।